ਸਤਿ ਸ਼੍ਰੀ ਅਕਾਲ ਦਰਸ਼ਕ ਵੀਰ ਭੈਣ ਭਰਾਵੋ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਸ਼ੁਰੂਆਤ ਕਰਦੇ ਹਾਂ ਅੱਜ ਰਾਤ ਦੇ ਮੌਸਮ ਦੀ ਅਪਡੇਟ ਬਾਰੇ। ਮਿਤੀ ਅੱਜ 14 ਮਈ 2025 ਹੋ ਚੁੱਕੀ ਹੈ। ਹਾਲਾਤ ਨੇ ਜਿਹੜੇ ਉਹ ਗਰਮੀ ਵਾਲੇ ਬਣਨੇ ਸ਼ੁਰੂ ਹੋ ਚੁੱਕੇ ਨੇ। ਦਿਨ ਦੇ ਸਮੇਂ ਕੜਾਕੇ ਦੀ ਧੁੱਪ ਪੈਣ ਦੇ ਨਾਲ ਤਾਪਮਾਨ ਜਿਹੜੇ ਪੰਜਾਬ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਖਾਸ ਤੌਰ ਤੇ ਉੱਤਰੀ ਬੈਲਟ ਜਾਂ ਫਿਰ ਕਹਿ ਲਈਏ ਪੂਰਬੀ ਅਤੇ ਪੱਛਮੀ ਬੈਲਟ, ਸਾਰਿਆਂ ਪਾਸੇ ਹੀ ਹਾਲਾਤ ਜਿਹੜੇ ਨੇ ਉਹ ਹੁਣ ਭਿਅੰਕਰ ਗਰਮੀ ਵਾਲੇ ਬਣਨੇ ਸ਼ੁਰੂ ਹੋ ਚੁੱਕੇ ਨੇ। ਦਿਨ ਦੇ ਵੇਲੇ ਮੈਕਸੀਮਮ ਤਾਪਮਾਨ ਬਠਿੰਡਾ ਅਤੇ ਪਟਿਆਲੇ ਦੇ ਵਿੱਚ 42 ਡਿਗਰੀ ਦੇਖਿਆ ਗਿਆ, ਜਿਸ ਦੇ ਕਾਰਨ ਅੱਜ ਰਾਤ ਵੀ ਗਰਮੀ ਦੇ ਹਾਲਾਤ ਕਾਫੀ ਜ਼ਿਆਦਾ ਸਾਨੂੰ ਭਿਅੰਕਰ ਹੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕੀਤੀ ਜਾਵੇ ਤਾਜ਼ਾ ਸੈਟਲਾਈਟ ਇਮੇਜ ਤੋਂ, ਹਲਕਾ ਦਰਮਿਆਨਾ ਇੱਕ ਸਿਸਟਮ ਰਾਜਸਥਾਨ ਤੋਂ ਹੁੰਦਾ ਹੋਇਆ ਹਰਿਆਣੇ ਵੱਲ ਕੂਚ ਕਰ ਰਿਹਾ। ਕਿਆ ਇਹ ਪੰਜਾਬ ਦੇ ਵਿੱਚ ਮੀਂਹ ਕਰੇਗਾ ਜਾਂ ਨਹੀਂ, ਕਿਸ ਦੇ ਹਾਲਾਤ ਹੋਣਗੇ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਆ ਤੁਹਾਡੇ ਸਾਹਮਣੇ। ਚੈਨਲ ਤੇ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਹਰੇਕ ਜਾਣਕਾਰੀ ਜਿਹੜੀ ਮੌਸਮ ਸੰਬੰਧੀ ਹੈ ਉਹ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ, ਬਿਨਾਂ ਕਿਸੇ ਝਿਜਕ ਤੋਂ ਮਿਲਦੀ ਰਹੇ ਅਤੇ ਤੁਸੀਂ ਜਾਣਕਾਰੀ ਲੈ ਕੇ ਆਪਣੇ ਕਿੱਤੇ ਦੇ ਵਿੱਚ ਲਾਹੇਵੰਦ ਹੋ ਸਕੋ। ਹੁਣ ਗੱਲ ਕਰਦੇ ਹਾਂ ਜੀ ਮੀਂਹ ਦੇ ਹਾਲਾਤਾਂ ਦੀ। ਫਿਲਹਾਲ ਇਹ ਸਿਸਟਮ ਕਿਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਕੂਚ ਕਰਦਾ ਦਿਖਾਈ ਨਹੀਂ ਦੇ ਰਿਹਾ। ਮੌਸਮ ਬਹੁਤ ਹੱਦ ਤੱਕ ਕਲੀਅਰ ਅਤੇ ਠੀਕ ਬਣੀ ਰਹਿਣ ਦੀ ਉਮੀਦ ਹੈ, ਕਿਉਂਕਿ ਪੰਜਾਬ ਦੇ ਵਿੱਚ ਹੁਣ ਦੱਖਣ ਪੂਰਬੀ ਹਵਾ ਚੱਲ ਰਹੀ ਹੈ, ਜੋ ਕਿ ਅਰਬ ਸਾਗਰ ਤੋਂ ਪੰਜਾਬ ਦੇ ਵਿੱਚ ਆ ਰਹੀ ਹੈ, ਜਿਸ ਦੇ ਸਿੱਟੇ ਵਜੋਂ ਖੁਸ਼ਕ ਅਤੇ ਗਰਮੀ ਵਾਲਾ ਮਾਹੌਲ ਪੰਜਾਬ ਦੇ ਵਿੱਚ ਬਣਨਾ ਸ਼ੁਰੂ ਹੋ ਚੁੱਕਿਆ। ਮੁੜਕੇ ਵਾਲੀ ਗਰਮੀ ਹੁਣ ਪੰਜਾਬ ਦੇ ਵਿੱਚ ਪੈ ਰਹੀ ਹੈ, ਜਿਸ ਦੇ ਸਿੱਟੇ ਵਜੋਂ ਅੱਜ ਰਾਤ ਜਿਹੜੇ ਤਾਪਮਾਨ ਨੇ ਉਹ 25 ਡਿਗਰੀ ਪਲੱਸ ਹੀ ਚੱਲਦੇ ਹੋਏ ਦਿਖਾਈ ਦੇਣਗੇ। ਬਹੁਤ ਹੱਦ ਤੱਕ ਪੰਜਾਬ ਦਾ ਮੌਸਮ ਗਰਮੀ ਵਾਲਾ ਹੀ ਬਣਿਆ ਰਹੇਗਾ। ਅਗਰ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਕੋਈ ਵੱਡੀ ਹਲਚਲ ਮੀਂਹ ਦੀ ਦਿਖਾਈ ਨਹੀਂ ਦੇ ਰਹੀ, ਕਿਉਂਕਿ ਮੌਸਮ ਵਿਭਾਗ ਵੱਲੋਂ ਜੋ ਅਲਰਟ ਪ੍ਰਾਪਤ ਹੋਏ ਨੇ, ਪੂਰਬ ਦੀ ਹਵਾ ਫਿਲਹਾਲ ਨਹੀਂ ਚੱਲ ਰਹੀ। ਜਦੋਂ ਤੱਕ ਪੂਰਬ ਦੀ ਹਵਾ ਨਹੀਂ ਆਵੇਗੀ ਤਾਂ ਮੀਂਹ ਦੇ ਹਾਲਾਤ ਨਾ ਮਾਤਰ ਹੀ ਰਹਿਣਗੇ, ਕਿਉਂਕਿ ਹੁਣ ਕਿਸੇ ਤਰੀਕੇ ਦੀ ਵੈਸਟਰਨ ਡਿਸਟਰਬੈਂਸ ਪੰਜਾਬ ਦੇ ਉੱਪਰ ਵਿੱਚ ਨਹੀਂ ਹੈ। ਮੌਸਮ ਜਿਹੜੇ ਹਾਲਾਤ ਨੇ ਉਹ ਜ਼ਿਆਦਾਤਰ ਹੁਣ ਗਰਮੀ ਵਾਲੇ ਹੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਸ ਤੋਂ ਇਲਾਵਾ ਕਿਸੇ ਤਰੀਕੇ ਦੀ ਹੋਰ ਹਲਚਲ, ਗਰਜ ਚਮਕ ਦੇ ਹਾਲਾਤ ਵੀ ਨਹੀਂ ਹਨ। ਸਵੇਰ ਦੇ ਸਮੇਂ ਹਲਕੇ ਦਰਮਿਆਨੀ ਬੱਦਲਵਾਈਆਂ ਜ਼ਰੂਰ ਉੱਪਰੋਂ ਪੰਜਾਬ ਦੇ ਟਰੈਵਲ ਕਰਨਗੀਆਂ, ਜਿਨ੍ਹਾਂ ਬਾਰੇ ਜਾਣਕਾਰੀ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ ਮਿਲ ਗਈ ਜਾਵੇਗੀ। ਉਹ ਜਾਣਕਾਰੀ ਤੁਹਾਨੂੰ ਉਦੋਂ ਪ੍ਰਾਪਤ ਹੋਵੇਗੀ ਤੁਸੀਂ ਅਗਰ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ, ਤਾਂ ਕਿ ਸਬਸਕ੍ਰਾਈਬ ਦੇ ਨਾਲ ਨਾਲ ਤੁਹਾਨੂੰ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਵੀਡੀਓ ਜ਼ਰੂਰ ਲਾਈਕ ਕਰਕੇ ਜਾਇਓ, ਚੈਨਲ ਸਬਸਕ੍ਰਾਈਬ ਕਰਕੇ ਜਾਇਓ। ਮਿਲਦੇ ਹਾਂ ਕੱਲ੍ਹ ਦੀ ਵੀਡੀਓ ਵਿੱਚ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ।